ਸਾਢੇ ਸੱਤ ਕਿੱਲੋ ਦੋਸਤੋ ਦੁੱਧ ਆ, ਪੱਚੀ ਕੁ ਦਿਨਾਂ ਦਾ ਟੀਕਾ ਭਰਾਏ ਨੂੰ ਹੋ ਗਿਆ, ਉਦੋਂ ਬਾਅਦ ਚ ਕੁਛ ਤਾਰ ਮਾਰ ਕਰੀ ਨਹੀਂ ਹਨਾ।
ਕੁਛ ਨਹੀਂ ਕਰੀ। ਹਾਂ ਬਾਈ ਜਮਾ।
ਹਾਂ, ਤੇ ਹੋ ਸਕਦਾ ਕਿਸੇ ਦੀ ਕਿਸਮਤ ਚੰਗੀ ਹੋਈ ਤਾਂ ਬਾਈ ਗੱਭਣ ਵੀ ਨਿਕਲ ਸਕਦੀ ਆ।
ਹਾਂ
ਬਾਕੀ ਬਾਈ ਕਹਿੰਦਾ ਆਪਣੇ ਬਣੀਓ ਹਜੇ ਫਿਲਹਾਲ ਪੂਰੀ ਗੱਭਣੀ ਆ।
ਹਾਂ ਬਾਈ, ਮਹਾ ਜਮਾ ਥਾਪੀ ਤੇ ਮਿਲਦੀ ਹੈ ਬਾਈ, ਕੱਟਾ ਵੀ ਨਹੀਂ ਥੱਲੇ ਛੱਡਦੀ।
ਤੇ ਸਾਊ ਸੀਲ ਵਧੀਆ ਮਿਲ ਮੁੱਲ। ਅੱਛਾ, ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਰਾਮਾ ਪਿੰਡ ਤੋਂ ਬਣਾ ਰਹੇ ਆ ਵੀਰੇ। ਰਾਮਾ ਮੰਡੀ ਦੇ ਬਿਲਕੁਲ ਨਾਲ ਰਾਮਾ ਪਿੰਡ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਤਹਿਸੀਲ ਚ ਰਹਿ ਗਿਆ ਵੀਰੇ। ਬਾਈ ਬੰਟੂ ਦੇ ਘਰੋਂ ਬਾਈ ਨੇ ਇੱਕ ਦੋਸਤੋ ਆਹ ਝੋਟੀ ਸੇਲ ਕਰਨੀ ਆ। ਤੋਕੜ ਗੱਭਣ ਆਪਾਂ ਕਹਿ ਸਕਦੇ ਆ ਇਹਨੂੰ ਵੀਰੇ। ਜਿਹੜਾ ਟੀਕਾ ਭਰਾਏ ਨੂੰ ਅੱਜ ਸਹੀ ਪੱਚੀ ਦਿਨ ਹੋ ਗਏ, ਬਾਈ ਕਹਿੰਦਾ ਉਦੋਂ ਬਾਅਦ ਚ ਇਹਨੇ ਤਾਰਾਂ ਤੂਰਾਂ ਕਰੀਆਂ ਨਹੀਂ। ਬਾਕੀ ਜੇ ਕਿਸੇ ਭਰਾ ਨੇ ਖਰੀਦਣੀ ਹੈ, ਕਹਿੰਦਾ ਆਪਣੇ ਤੋਂ ਖਾਲੀ ਮੰਨ ਕੇ ਲੈ ਜੇ। ਬੱਚਾ ਦੋਸਤੋ ਇਹਦੇ ਪਿੱਛੇ ਆਹ ਕੱਟਾ ਗਾ। ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਦੇ ਆ, ਕਿੰਨਵਾਂ ਇਹ ਸੂਆ ਸੂਈ ਹੋਈ ਆ ਤੇ ਕੀ ਗੱਲਬਾਤ ਆ, ਕੀ ਇਹਦਾ ਬਾਈ ਮੁੱਲ ਕਰਦਾ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਚੌਦਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਆ ਜਾਓ ਆਪਾਂ ਮਾਲਕ ਨਾਲ ਕਰਦੇ ਆਂ ਗੱਲਬਾਤ। ਆਜਾ ਬੰਟੂ, ਕੋਲ ਹੀ ਹੋ ਜਾ ਝੋਟੀ ਦੇ ਬਾਈ। ਹੋਰ ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ।
ਬਾਹਠ ਅੱਠ ਸੌ ਛੇ ਬਾਈ, ਚੁਰਾਨਵੇਂ ਨੌ ਸੌ ਚੁਰਾਨਵੇਂ।
ਹੂੰ, ਠੀਕ ਆ। ਬੰਟੂ ਬਾਈ, ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਪਹਿਲਾ ਸੂਆ ਹੀ ਸੂਈ ਆ ਬਾਈ ਹਜੇ।
ਪਹਿਲਾ ਸੂਆ ਸੂਈ ਆ। ਤੇ ਟੀਕਾ ਭਰਾਏ ਨੂੰ ਕਿੰਨਾ ਟਾਈਮ ਹੋ ਗਿਆ?
ਟੀਕਾ ਭਰਾਈ ਨੂੰ ਅੱਜ ਪੱਚੀ ਦਿਨ ਹੋ ਗਏ ਬਾਈ ਪੂਰੇ, ਪੱਚੀ ਦਿਨ ਹੋ ਗਏ।
ਸਹੀ ਪੱਚੀ ਦਿਨ ਹੋ ਗਏ। ਠੀਕ ਆ, ਵੀ ਉਦੋਂ ਬਾਅਦ ਤਾਰਾਂ ਤੱਪਾ ਕਰਿਆ ਨੀ।
ਧਾਰਾਂ ਤੂਰਾਂ ਦਿੱਤੀਆਂ ਨੇ, ਕੁਛ ਨਹੀਂ ਦਿੱਤਾ ਬਾਈ। ਹਾਂ, ਆਪਣੇ ਬਾਅਦ ਤਾਂ ਗੱਭਣ ਹੈ ਇਹ, ਤੇ ਲੋਕ ਭਲਾ ਆਪਾਂ ਦੂਜੇ ਭਲਾ ਖਾਲੀ ਮੰਨ ਕੇ ਲੈ ਜਾਣ ਬਾਈ।
ਠੀਕ ਆ। ਹਾਂ, ਖਾਲੀ ਮੰਨ ਕੇ ਲੈ ਜੇ। ਬੱਚਾ ਇਹਦੇ ਪਿੱਛੇ ਆਹ ਕੱਟਾ ਹਨਾ ਵੀਰੇ।
ਹਾਂ, ਸ਼ੇਰਾ ਫੌਜੀ ਦਾ ਕੱਟਾ ਬਾਈ ਇਹ।
ਸ਼ੇਰੇ ਫੌਜੀ ਦਾ ਬਾਈ ਕਹਿੰਦਾ ਇਹਦੇ ਸੀਮਨ ਲਵਾਇਆ ਸੀ, ਉਹਦਾ ਇਹ ਦੋਸਤੋ ਕੱਟਾ ਗਾ।
ਹਾਂ, ਆਪ ਹੈ ਬਾਈ ਸੀਮਨ ਆਪਣਾ ਇਹ।
ਹਾਂ, ਬਾਕੀ ਬਾਈ ਦੇ ਕੋਲ ਹੀ ਆ ਸੀਮਨ, ਕੋਈ ਗੱਲ ਨਹੀਂ ਬਾਈ ਬੰਟੂ।
ਹਾਂ,
ਤੇ ਹੁਣ ਵੀਰੇ ਜਿਹੜਾ ਦੁੱਧ ਚੋਣੇ ਦੋਨੇ ਟਾਈਮਾਂ ਦਾ ਕਿੰਨਾ ਬਾਈ ਇਹਦਾ?
ਦੁੱਧ ਬਾਈ ਹੈਗਾ ਇਹਦੇ ਥੱਲੇ, ਮੰਨ ਕੇ ਚੱਲ ਵੀ ਅੱਠ ਤੋਂ ਤਾਂ ਥੱਲੇ ਆ ਤੇ ਸਾਢੇ ਸੱਤ ਤੋਂ ਉੱਪਰ ਆ।
ਸਾਢੇ ਸੱਤ ਤੋਂ ਅੱਠ ਦੇ ਵਿੱਚ ਆ ਵੀ, ਪੌਣੇ ਇਕੱਠ ਵਾਲਾ ਚੱਲ ਤੂੰ ਸਾਢੇ ਸੱਤ ਤਾਂ ਹੈਗਾ ਨਾ।
ਵਿੱਚ ਆ। ਹਾਂ ਹਾਂ, ਸਾਢੇ ਸੱਤ ਹੈਗਾ ਬਾਈ।
ਸਾਢੇ ਸੱਤ ਕਿੱਲੋ ਦੋਸਤੋ ਦੁੱਧ ਆ, ਪੱਚੀ ਕੁ ਦਿਨਾਂ ਦਾ ਟੀਕਾ ਭਰਾਏ ਨੂੰ ਹੋ ਗਿਆ, ਉਦੋਂ ਬਾਅਦ ਚ ਕੁਛ ਤਾਰ ਮਾਰ ਕਰੀ ਨਹੀਂ ਹਨਾ।
ਕੁਛ ਨਹੀਂ ਕਰੀ। ਹਾਂ ਬਾਈ ਜਮਾ।
ਹਾਂ, ਤੇ ਹੋ ਸਕਦਾ ਕਿਸੇ ਦੀ ਕਿਸਮਤ ਚੰਗੀ ਹੋਈ ਤਾਂ ਬਾਈ ਗੱਭਣ ਵੀ ਨਿਕਲ ਸਕਦੀ ਆ।
ਹਾਂ
ਬਾਕੀ ਬਾਈ ਕਹਿੰਦਾ ਆਪਣੇ ਬਣੀਓ ਹਜੇ ਫਿਲਹਾਲ ਪੂਰੀ ਗੱਭਣੀ ਆ।
ਹਾਂ ਬਾਈ, ਮਹਾ ਜਮਾ ਥਾਪੀ ਤੇ ਮਿਲਦੀ ਹੈ ਬਾਈ, ਕੱਟਾ ਵੀ ਨਹੀਂ ਥੱਲੇ ਛੱਡਦੀ ਤੇ ਜਮਾ ਲੱਤ ਵੀ ਨਹੀਂ ਚੱਕਦੀ, ਕੋਈ ਚੋਈ ਜਾਵੇ।
ਤੇ ਸਾਊ ਸੀਲ ਵਧੀਆ ਮਿਲ ਮੁੱਲ। ਅੱਛਾ, ਠੀਕ ਆ। ਬਾਈ ਕਹਿੰਦਾ ਥਾਪੀ ਤੇ ਮਿਲਦੀ ਆ ਤੇ ਕੱਟਾ ਤਾਂ ਆਪਾਂ ਨਾਲ ਹੀ ਦੇਵਾਂਗੇ।
ਹਾਂ, ਨਾਲ ਹੀ ਜਮਾ ਕੱਟਾ ਦਾ ਬਾਈ।
ਠੀਕ ਆ, ਠੀਕ ਆ। ਤੇ ਇੱਕ ਵਾਰੀ ਬੰਟੂ ਬਾਈ ਖੋਲ ਲਾ ਫਿਰ, ਨੰਬਰ ਵੀਰ ਦਾ ਹੇਠਾਂ ਚੱਲੀ ਜਾਂਦਾ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨਾ। ਕੱਦ ਦੀ ਝੋਟੀ ਪੂਰੀ ਉੱਚੀ ਲੰਮੀ ਆ ਵੀਰੇ, ਆਹ ਦੇਖੋ ਕੱਦ ਝੋਟੀ ਦਾ ਬਹੁਤ ਆ।
ਕੱਦ ਕੁੱਦ ਬਹੁਤ ਆ ਬਾਈ ਝੋਟੀ ਦਾ।
ਬਾਈ ਨੇ ਹਾਂ ਸੱਜਰ ਸੂਈ ਦੀ ਬਾਈ ਨੇ ਮੈਨੂੰ ਉਹ ਦਿਖਾਈਆਂ ਸੀ ਯਾਰ ਵੀਡੀਓ, ਰਾਜੀ ਰੂਜੀ ਉਦੋਂ ਬਹੁਤ ਸੀ, ਝੋਟੀ ਭਰ ਕੇ ਬਹੁਤ ਸੋਹਣੀ ਲੱਗਦੀ ਆ।
ਹਾਏ ਦੰਦ ਲੈ ਬਾਈ, ਦੰਦ ਵੀ ਦਿਖਾ ਦਿੰਨੇ ਆਪਾਂ। ਲੈ ਬਾਈ।
ਛੋਟੀ ਉਮਰ ਚ ਹਜੇ ਦੋ ਦੰਦ ਆ ਵੀਰੇ, ਜਮਾ ਬਿਲਕੁਲ ਜੈਨੂਨ ਦੋ ਦੰਦ ਜਿਹੜੀ।
ਹਾਂ
ਹੂੰ, ਲਿਆ ਬੰਟੂ ਬਾਈ ਇੱਧਰ ਨੂੰ।
ਪਹਿਲਾ ਸੂਆ ਇਹ ਸੂਈ ਹੋਈ ਹੈ। ਕਿੰਨੇ ਟਾਈਮ ਦੀ ਸੂਈ ਹੈ ਹੁਣ ਇਹ?
ਇਹਨੂੰ ਬਾਈ ਤਿੰਨ ਕੁ ਮਹੀਨੇ ਹੋ ਗਏ ਬਸ।
ਤਿੰਨ ਕੁ ਮਹੀਨੇ।
ਹਾਂ।
ਬਸ ਤਿੰਨ ਮਹੀਨੇ ਵੀਰ ਕਹਿੰਦਾ ਇਹਨੂੰ ਸੂਈ ਨੂੰ ਹੋਏ ਆ ਦੋਸਤੋ।
ਹਾਂ
ਨੰਬਰ ਹੇਠਾਂ ਚੱਲੀ ਜਾਂਦਾ। ਦੁੱਧ ਜਿਹੜਾ ਸਾਢੇ ਸੱਤ ਤੋਂ ਅੱਠ ਦੇ ਵਿੱਚ ਵਿੱਚ ਆ। ਉਧਰ ਹੀ ਮੋੜ ਲੈ ਵੀਰੇ। ਹੂੰ, ਆਹ ਦੇਖੋ ਬਾਈ, ਵਧੀਆ ਚੰਗੇ ਕੱਦ ਚ ਆ ਤੇ ਉੱਚੀ ਲੰਮੀ ਝੋਟੀ ਹੈ। ਜੇ ਕੋਈ ਮਿਹਨਤੀ ਭਰਾ ਲੈ ਗਿਆ ਨਾ ਤੇ ਰਾਜੀ ਰੂਜੀ ਹੋ ਕੇ ਝੋਟੀ ਨੇ ਸੋਹਣੀ ਬਹੁਤ ਬਣਨਾ।
ਹਾਂ, ਗਾਹ ਨੂੰ ਬਾਈ ਦੋ ਲੱਖ ਦੀ ਝੋਟੀ ਹੈ, ਜਿਵੇਂ ਮਰਜ਼ੀ ਵੇਚ ਦੇ।
ਹਾਂ, ਆਹ ਦੇਖ ਦੋਸਤੋ।
ਸੱਜਰ ਨੇ ਬਾਈ ਬਾਰਾਂ ਕਿਲੋ ਦੁੱਧ ਦਿੱਤਾ ਹੋਇਆ।
ਅੱਛਾ, ਗਿਆਰਾਂ ਤੇ ਬਾਰਾਂ ਦੇ ਵਿੱਚ ਬਾਈ ਕਹਿੰਦਾ ਆਪਣੇ ਕੋਲੇ ਸੱਜਰ ਨੇ ਨੇ ਦੁੱਧ ਦਿੱਤਾ ਪਹਿਲਣ ਨੇ।
ਹਾਂ।
ਬਾਕੀ ਜਿਹੜੀ ਡਿਮਾਂਡ ਆ, ਕੀ ਭਾਅ ਕਰਦਾ ਬਾਈ ਹਨਾ, ਉਹ ਕਲੀਅਰ ਕਰਾ ਦਿੰਨੇ ਆ। ਤੇ ਮੁੱਲ ਕੀ ਰਹੂ ਬੰਟੂ ਬਾਈ ਇਹਦਾ?
ਮੁੱਲ ਤਾਂ ਬਾਈ ਦੇਖ ਲਾ, ਆਪਾਂ ਦੇ ਲੈਣ ਪਚੱਤਰ ਹਜ਼ਾਰ ਰੁਪਿਆ ਕਰਿਆ।
ਹੂੰ, ਠੀਕ ਠੀਕ ਆ, ਇਹਦੇ ਚੋਂ ਮੌਕੇ ਤੇ ਮਾੜਾ ਮੋਟਾ ਜਿਹੜਾ ਹੈ।
ਹਾਂ ਹਾਂ, ਮਾਨ ਤਾਨ ਕਰ ਦਾਂਗੇ ਬਾਈ ਆਪਾਂ।
ਹਾਂ, ਪਚੱਤਰ ਹਜ਼ਾਰ ਦੋਸਤੋ ਬਾਈ ਨੇ ਮੌਕੇ ਤੇ ਮੁੱਲ ਰੱਖਿਆ।
ਜਿਵੇਂ ਹੁਣ ਬਾਈ ਨੇ ਕਿਸੇ ਨੇ ਕੱਟੀ ਲੈਣੀ ਹੈ, ਕੱਟੀ ਨਾਲੋਂ ਤਾਂ ਬਾਈ ਤੋਕੜ ਮੈਂ ਜਿਵੇਂ ਅਗਲੇ ਨੇ ਸ਼ੌਕੀਨ ਹੈ, ਇੱਕ ਝੋਟੀ ਮੰਨ ਕੇ ਚੱਲ, ਇਹੋ ਜਿਹਾ ਭਾਈ ਲੈ ਸਕਦਾ ਕੋਈ ਪਾਲਣ ਵਾਲਾ।
ਹਾਂ, ਸਹੀ ਗੱਲ। ਹਾਂ, ਜਮਾ ਇੱਕ ਘਰੇਲੂ ਘਰ ਚੋਂ ਆ ਦੋਸਤੋ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ।
ਹਾਂ,
ਜਿਹੜੇ ਮੇਰੇ ਭਰਾ ਨੂੰ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ।
ਪੋਲੀ ਇਹ ਨਾਲੇ ਐ ਕੋਈ।
ਅੱਛਾ, ਠੀਕ ਆ ਬਾਈ, ਠੀਕ ਆ।
ਹੂੰ।
ਦੇਖੋ।